ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸਾਰਿਆਂ ਦੇ ਹੱਸਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਨਵਾਂ ਹੀ ਗੀਤ ਹੈ, ਬਿਲਕੁਲ ਬਹੁਤ ਸੋਹਣਾ ਗੀਤ ਹੈ। ਸਾਰਿਆਂ ਨੂੰ ਇਹਦੀ ਵਰਡਿੰਗ ਸੁਣਿਓ, ਬਹੁਤ ਸੋਹਣੀ ਵਰਡਿੰਗ ਹੈ, ਕੱਲਾ ਕੱਲਾ ਅੱਖਰ ਸੁਣਨ ਵਾਲਾ ਹੈ। ਸੋ ਮਾਣੋ ਆਨੰਦ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੁਣੀਏ ਫਿਰ ਰਲ ਮਿਲ ਕੇ, ਪਾਓ ਲਓ ਆਨੰਦ ਗੀਤ ਦਾ। ਗੱਡੀ ਚੱਲਦੀ ਏ ਟਾਇਰਾਂ ਤੇ ਵੇ, ਗੱਡੀ ਚੱਲਦੀ ਏ ਟਾਇਰਾਂ ਤੇ, ਬੂਟਾ ਮੈਂ ਲਾਇਆ ਵੇ ਛਾਂ ਟਲ ਗਈ ਗੈਰਾਂ ਤੇ। ਬੂਟਾ ਮੈਂ ਲਾਇਆ ਵੇ ਛਾਂ ਟਲ ਗਈ ਗੈਰਾਂ ਤੇ। ਸੜਕਾਂ ਤੇ ਤੂਤ ਹੋਵੇ ਵੇ, ਸੜਕਾਂ ਤੇ ਤੂਤ ਹੋਵੇ, ਸੱਜਣਾ ਨੂੰ ਨਾ ਛੱਡੀਏ ਵੇ ਭਾਵੇਂ ਜੁਰਮ ਸਬੂਤ ਹੋਵੇ। ਸੱਜਣਾ ਨੂੰ ਨਾ ਛੱਡੀਏ ਵੇ ਭਾਵੇਂ ਜੁਰਮ ਸਬੂਤ ਹੋਵੇ। ਅੱਜ ਦਿਲ ਉਹਦਾ ਤੋੜ ਆਈ ਆਂ ਵੇ, ਅੱਜ ਦਿਲ ਉਹਦਾ ਤੋੜ ਆਈ ਆਂ। ਟੁੱਟ ਗਈਆਂ ਦੋਸਤੀਆਂ, ਛੱਲਾ ਵਾਪਸ ਮੋੜ ਆਈ ਆਂ। ਟੁੱਟ ਗਈਆਂ ਦੋਸਤੀਆਂ ਵੇ, ਛੱਲਾ ਵਾਪਸ ਮੋੜ ਆਈ ਆਂ। ਹੱਥੀਂ ਸੋਨੇ ਦੀਆਂ ਛਾਂਪਾਂ ਨੇ ਵੇ, ਹੱਥੀਂ ਸੋਨੇ ਦੀਆਂ ਛਾਂਪਾਂ ਨੇ, ਸੋਹਣਾ ਤਾਂ ਜੱਗ ਸਾਰਾ ਦਿਲ ਮਿਲੇ ਦੀਆਂ ਬਾਤਾਂ ਨੇ। ਸੋਹਣਾ ਤਾਂ ਜੱਗ ਸਾਰਾ ਵੇ ਦਿਲ ਮਿਲੇ ਦੀਆਂ ਬਾਤਾਂ ਨੇ।
ਖੇਤੀ ਹੁੰਦੀ ਆ ਕਮਾਦੇ ਦੀ ਵੇ, ਖੇਤੀ ਹੁੰਦੀ ਆ ਕਮਾਦੇ ਦੀ। ਜਦੋਂ ਦੀਆਂ ਲਾਈਆਂ ਅੱਖੀਆਂ ਕਦੇ ਸੁੱਤੀ ਨਾ ਸਵਾਦੇ ਦੀ। ਜਦੋਂ ਦੀਆਂ ਲਾਈਆਂ ਅੱਖੀਆਂ ਵੇ ਕਦੇ ਸੁੱਤੀ ਨਾ ਸਵਾਦੇ ਦੀ। ਮੇਰਾ ਦਿਲ ਪਿਆ ਕਹਿੰਦਾ ਏ ਵੇ, ਮੇਰਾ ਦਿਲ ਪਿਆ ਕਹਿੰਦਾ ਏ, ਇੱਕ ਦਿਨ ਤੂੰ ਮਿਲੇ ਵੇ ਨਸ਼ਾ ਅੱਠ ਦਿਨ ਰਹਿੰਦਾ ਏ। ਇੱਕ ਦਿਨ ਤੂੰ ਮਿਲੇ ਵੇ ਨਸ਼ਾ ਅੱਠ ਦਿਨ ਰਹਿੰਦਾ ਏ। ਪਾਣੀ ਘੜਿਆਂ 'ਚ ਨਹੀਂ ਭਰਦੇ, ਪਾਣੀ ਘੜਿਆਂ 'ਚ ਨਹੀਂ ਭਰਦੇ। ਜਿਵੇਂ ਚੰਨਾ ਤੈਂ ਕੀਤਾ ਵੇ ਇੰਜ ਬੇਲੀ ਤਾਂ ਨਹੀਂ ਕਰਦੇ। ਜਿਵੇਂ ਚੰਨਾ ਤੈਂ ਕੀਤਾ ਵੇ ਇੰਜ ਬੇਲੀ ਤਾਂ ਨਹੀਂ ਕਰਦੇ। ਫੁੱਲ ਗਮਲੇ ਚੋਂ ਸੁੱਕ ਜਾਂਦੇ ਵੇ, ਫੁੱਲ ਗਮਲੇ ਚੋਂ ਸੁੱਕ ਜਾਂਦੇ। ਜਿਹੜੇ ਬਹੁਤਾ ਹੱਸਦੇ ਚੰਨਾ ਵੇ ਪਿੱਛੋਂ ਰੋ ਰੋ ਕੇ ਮੁੱਕ ਜਾਂਦੇ। ਜਿਹੜੇ ਬਹੁਤਾ ਹੱਸਦੇ ਚੰਨਾ ਵੇ ਪਿੱਛੋਂ ਰੋ ਰੋ ਕੇ ਮੁੱਕ ਜਾਂਦੇ। ਧੰਨਵਾਦ ਜੀ।